Audio Jungle.
ਹਲਕਾ ਜੰਡਿਆਲਾ ਗੁਰੂ ਦੇ ਵਿੱਚ ਸੁਰੱਖਿਆ ਗਾਰਡ ਜਸਪਾਲ ਸਿੰਘ ਦੀ ਬਿਜਲੀ ਦੀਆਂ ਤਾਰਾਂ ਦੇ ਕਾਰਨ ਮੌਤ ਹੋ ਗਈ ਹੈ। ਤਾਂ ਅੰਮ੍ਰਿਤਸਰ ਦਾ ਹਲਕਾ ਜੰਡਿਆਲਾ ਗੁਰੂ, ਜਿੱਥੇ ਇੱਕ ਗੰਭੀਰ ਦੁਰਘਟਨਾ ਵਾਪਰਦੀ ਹੈ, ਜਿੱਥੇ ਇੱਕ ਸੁਰੱਖਿਆ ਗਾਰਡ ਦੀ ਜਾਨ ਚਲੀ ਗਈ। ਤਾਂ ਦੱਸਿਆ ਜਾ ਰਿਹਾ ਹੈ ਕਿ ਸਵੇਰੇ ਆਪਣੀ ਡਿਊਟੀ ਅ, ਤੋਂ ਵਾਪਸ ਮੋਟਰਸਾਈਕਲ ਤੇ ਘਰ ਆ ਰਿਹਾ ਸੀ ਕਿ ਇਸ ਦੇ ਦਰਮਿਆਨ ਡਿੱਗੀਆਂ ਬਿਜਲੀ ਦੀਆਂ ਤਾਰਾਂ ਅ, ਤੇ ਉਸ ਦਾ ਮੋਟਰਸਾਈਕਲ ਦਾ ਟਾਇਰ ਚੜ੍ਹ ਗਿਆ, ਜਿਸ ਤੋਂ ਬਾਅਦ ਉਸ ਨੂੰ ਕਾਫੀ ਸੱਟਾਂ ਲੱਗਦੀਆਂ ਨੇ। ਹਾਲਾਂਕਿ ਦੱਸਿਆ ਜਾ ਰਿਹਾ ਕਿ ਉਸ ਦੀ ਫਿਰ ਉਸ ਤੋਂ ਬਾਅਦ ਮੌਤ ਹੋ ਜਾਂਦੀ ਹੈ। ਤਾਂ ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਪਿਤਾ ਦਿੱਲੀ ਪਬਲਿਕ ਸਕੂਲ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦੇ ਨੇ। ਸਵੇਰੇ ਸਾਢੇ ਪੰਜ ਵਜੇ ਜਦ ਘਰ ਵਾਪਸ ਆਉਣ ਲੱਗੇ ਤਾਂ ਰਸਤੇ ਦੇ ਵਿੱਚ ਹੀ ਇਹ ਭਾਣਾ ਵਾਪਰ ਗਿਆ। ਇਸੇ ਦਰਮਿਆਨ ਉਹਨਾਂ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਜਿਸ ਦੀ ਵੀ ਲਾਪਰਵਾਹੀ ਹੈ, ਸੜਕਾਂ ਤੇ ਤਾਰਾਂ ਡਿੱਗੀਆਂ ਹੋਈਆਂ ਸਨ, ਤਾਂ ਇਸ ਮਾਮਲੇ ਦੇ ਵਿੱਚ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਤਾਂ ਥਾਣੇਦਾਰ ਦਾ ਕਹਿਣਾ ਹੈ ਕਿ ਮੌਕੇ ਤੇ ਉਹਨਾਂ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜੇਕਰ ਲਾਪਰਵਾਹੀ ਦੇ ਨਾਲ ਇਹ ਜਾਨ ਗਈ ਹੈ ਤਾਂ ਇਸ ਮਾਮਲੇ 'ਚ ਅਗਲੀ ਕਾਰਵਾਈ ਵੀ ਹੋਵੇਗੀ। ਤਾਂ ਉਧਰ ਭਾਰਤੀ ਕਿਸਾਨ ਯੂਨੀਅਨ ਏਕਤਾ ਦੇ ਦਲਜੀਤ ਸਿੰਘ ਖਾਲਸਾ ਨੇ ਵੀ ਇਲਜ਼ਾਮ ਲਗਾਇਆ ਕਿ ਅਧਿਕਾਰੀਆਂ ਨੇ ਸ਼ਿਕਾਇਤਾਂ ਨੂੰ ਨਜ਼ਰਅੰਦਾਜ਼ ਕੀਤਾ ਤੇ ਇਸ ਮਾਮਲੇ ਦੇ ਵਿੱਚ ਜ਼ਿੰਮੇਵਾਰ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ। ਤੇ ਉਧਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਦੱਸਿਆ ਜਾ ਰਿਹਾ ਹੈ।
ਅੱਜ ਸਵੇਰ ਸਾਢੇ ਪੰਜ ਵਜੇ ਦੇ ਕਰੀਬ ਅ, ਜਸਪਾਲ ਸਿੰਘ ਪੁੱਤਰ ਮੁਖਤਿਆਰ ਸਿੰਘ ਵਾਸੀ ਜਾਨੀਆਂ, ਜੋ ਕਿ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਦਾ ਸੀਗਾ, ਆਪਣੀ ਬਾਈਕ ਤੇ ਉਹ ਆਪਣੇ ਪਿੰਡ ਡਿਊਟੀ ਤੋਂ ਬਾਅਦ ਵਾਪਸ ਜਾ ਰਿਹਾ ਸੀ ਤੇ ਇਹਨਾਂ ਦੇ ਕਹਿਣ ਮੁਤਾਬਕ ਇਹ ਹੈ ਕਿ ਰਸਤੇ ਵਿੱਚ ਤਾਰਾਂ ਸੀਗੀਆਂ ਬਿਜਲੀ ਬੋਰਡ ਦੀਆਂ ਡਿੱਗੀਆਂ ਹੋਈਆਂ, ਬਿਜਲੀ ਦੀਆਂ ਤਾਰਾਂ ਦੇ ਵਿੱਚ ਉਹਦਾ ਮੋਟਰਸਾਈਕਲ ਅੜਨ ਕਰਕੇ ਡਿੱਗਾ ਵਾ। ਪਰ ਮੌਕੇ ਤੇ ਜਦੋਂ ਅਸੀਂ ਪੁੱਜੇ ਹਾਂ, ਉੱਥੇ ਤਾਰਾਂ ਤੇ ਸਾਈਡ ਤੇ ਸੀਗੀਆਂ, ਪਰ ਹਾਂ ਰਿਪੇਅਰ ਦਾ ਕੰਮ ਜ਼ਰੂਰ ਉੱਥੇ ਬਿਜਲੀ ਬੋਰਡ ਵੱਲੋਂ ਕੀਤਾ ਗਿਆ ਵਾ। ਬਾਕੀ ਅਸੀਂ ਉਹਨਾਂ ਦੇ ਬੇਟੇ ਦੇ ਬਿਆਨ ਲਿਖ ਕੇ ਇੱਕ ਸੌ ਚੁਰਾਨਵੇਂ ਬੀਐਨਐਸਐਸ ਤਹਿਤ ਕਾਰਵਾਈ ਕਰ ਰਹੇ ਹਾਂ। ਉਸ ਤੋਂ ਬਾਅਦ ਜੋ ਪੋਸਟਮਾਰਟਮ ਰਿਪੋਰਟ ਆਏਗੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਨਾਮ?
ਦਲੇਰ ਸਿੰਘ।
ਦਲੇਰ ਸਿੰਘ ਜੀ, ਕੀ ਗੱਲ ਹੋਈ ਹੈ ਜੀ?
ਮੈਂ ਮੈਨੂੰ ਅੱਜ ਸਵੇਰੇ ਛੇ ਕੁ ਵਜੇ ਪਤਾ ਲੱਗਾ ਕਿ ਮੇਰੇ ਫਾਦਰ ਦਾ ਐਕਸੀਡੈਂਟ ਹੋ ਗਿਆ ਅਤੇ ਮੈਂ ਜਲਦੀ ਜਲਦੀ ਮੈਂ ਐਂਬੂਲੈਂਸ ਅਤੇ ਪੁਲਿਸ ਅਰੇਂਜ ਕੀਤੀ। ਐਂਬੂਲੈਂਸ ਆਈ, ਲੈ ਕੇ ਗਏ ਅਤੇ ਉੱਥੇ ਉਹਨਾਂ ਨੇ ਅ, ਮੇਰੇ ਫਾਦਰ ਨੂੰ ਡੈਥ ਪ੍ਰਨਾਊਂਸ ਕਰਤਾ।
ਕੀ ਕਾਰਨ ਕੀ ਰਿਹਾ ਵਾ ਐਕਸੀਡੈਂਟ ਹੋਣ ਦਾ?
ਕਿਹਾ ਤਾਂ ਇਹੀ ਜਾ ਰਿਹਾ ਕਿ ਜੋ ਸਾਹਮਣੇ ਹੈ ਸਾਰਾ ਕੁਛ ਹੀ ਆ, ਵੀਡੀਓਜ਼ ਵੀ ਆ ਕਿ ਬਿਜਲੀ ਦੀਆਂ ਤਾਰਾਂ ਹੀ ਖੰਭਾ ਟੁੱਟਾ ਹੀ, ਕੰਪਲੇਨਸ ਹੋਈਆਂ ਸੀਗੀਆਂ, ਉਹ ਨਹੀਂ ਚੱਕੀਆਂ ਗਈਆਂ। ਅਣਗਹਿਲੀ ਕਰਕੇ ਉਹਨਾਂ ਦੀ ਅੱਜ ਮੌਤ ਹੋ ਗਈ।
ਕੀ ਮੰਗ ਆ ਹੁਣ?
ਮੰਗ ਹੈ ਇਨਸਾਫ ਹੋਣਾ ਚਾਹੀਦਾ, ਜੋ ਹੁਣ ਜ- ਜਾਣ ਵਾਲਾ ਚਲ ਗਿਆ, ਹੋਰ ਨਾ ਕੋਈ ਜਾਵੇ ਅਤੇ ਇਸ ਦੇ ਉੱਤੇ ਜੋ ਵੀ ਬਣਦੀ ਕਾਰਵਾਈ ਤਾਂ ਹੋਣੀ ਚਾਹੀਦੀ ਹੈ, ਇਨਸਾਫ।
ਸਜ਼ਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਲਜੀਤ ਸਿੰਘ ਖਾਲਸਾ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਦਲਜੀਤ ਸਿੰਘ ਜੀ, ਕੀ ਗੱਲ ਹੋਈ ਅੱਜ ਜਿਹੜਾ ਸਵੇਰੇ ਸਵੇਰੇ ਐਕਸੀਡੈਂਟ ਹੋਇਆ ਵਾ? ਕੀ ਕਾਰਨ ਰਿਹਾ ਐਕਸੀਡੈਂਟ ਦਾ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਬਹੁਤ ਜ਼ਿਆਦਾ ਦੁੱਖ ਵਾਲੀ ਗੱਲ ਆ, ਅੱਜ ਉੱਨੀ ਤਰੀਕ ਵਾਲੇ ਦਿਨ, ਐਤਵਾਰ ਵਾਲਾ ਦਿਨ ਆ, ਤਿਉਹਾਰ ਸੀਗੇ ਕੱਲ ਪਰਸੋਂ ਦੀਵਾਲੀ ਦੇ, ਪਰ ਸਰਦਾਰ ਜਸਪਾਲ ਸਿੰਘ ਜਿਹੜੇ ਜਾਨੀਆਂ ਪਿੰਡ ਦੇ ਰਹਿਣ ਵਾਲੇ ਆ ਔਰ ਦਿੱਲੀ ਪਬਲਿਕ ਸਕੂਲ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਡਿਊਟੀ ਨਿਭਾ ਰਹੇ ਆ, ਉਹ ਆਪਣੀ ਡਿਊਟੀ ਸਮਾਪਤ ਕਰਕੇ ਸਵੇਰੇ ਜਿਹੜਾ ਪੰਜ ਵਜੇ ਉਹ ਆ ਰਹੇ ਸੀਗੇ, ਸਾਢੇ ਪੰਜ ਦੇ ਕਰੀਬ ਸਵੇਰੇ ਤੜਕਸਾਰ ਜਿਹੜਾ ਵਾ ਉਹ ਬਿਜਲੀ ਬੋਰਡ ਦੀਆਂ ਜਿਹੜੀਆਂ ਤਾਰਾਂ ਨੇ ਹਾਈ ਵੋਲਟੇਜ, ਉਹ ਸੜਕ ਦੇ ਉੱਤੇ ਬਾਈਪਾਸ ਤਰਨਤਾਰਨ ਜਿੱਥੇ ਰਾਧਾ ਸੁਆਮੀ ਡੇਰਾ ਆ, ਉਹ ਤੋਂ ਪਹਿਲਾਂ ਉਹ ਤਾਰਾਂ ਡਿੱਗੀਆਂ ਸੀਗੀਆਂ, ਉਹਨਾਂ ਦਾ ਕਰਕੇ ਉਹਨਾਂ ਦੀ ਜਿਹੜੀ ਆ ਮੌਕੇ ਤੇ ਮੌਤ ਹੋ ਗਈ।
ਤਾਰਾਂ ਅਹ, ਕਿੰਨੇ ਦਿਨ ਹੋ ਗਏ ਸੀ ਡਿੱਗੀਆਂ ਨੂੰ?
ਜੀ ਉਹ ਰਾਤ ਦੀਆਂ ਹੀ ਤਾਰਾਂ ਜਿਹੜੀਆਂ ਵਾ, ਸ਼ਾਮ ਦੀਆਂ ਹੀ ਸ਼ਾਮ ਦੀਆਂ ਤਾਰਾਂ ਡਿੱਗੀਆਂ ਨੇ ਔਰ ਸ਼ਾਮ ਦੀਆਂ ਹੀ ਕੰਪਲੇਂਟਾਂ ਜਿਹੜੀਆਂ ਉਹ ਲਾਗੇ ਜਿੰਨੇ ਵੀ ਘਰਾਂ ਵਾਲੇ ਆ ਉਹਨਾਂ ਵੱਲੋਂ ਪਾਈਆਂ ਜਾ ਰਹੀਆਂ ਨੇ। ਇਹਨਾਂ ਦਾ ਜਿਹੜਾ ਰਜਿਸਟਰਡ ਨੰਬਰ ਆ ਬਿਜਲੀ ਬੋਰਡ ਦਾ ਉੱਨੀ ਬਾਰਾਂ, ਉਹਦੇ ਉੱਤੇ ਵੀ ਪਾਈਆਂ ਗਈਆਂ। ਉਹਨਾਂ ਦੇ ਰੀ ਮੈਸੇਜ ਜਿਹੜੇ ਆਏ ਆ ਉਹਨਾਂ ਦੇ ਸਕਰੀਨਸ਼ਾਟ ਵੀ ਆ ਸਾਡੇ ਕੋਲ।
ਪਰ ਕੋਈ ਮਹਿਕਮੇ ਵੱਲੋਂ ਉਸ ਜਗ੍ਹਾ ਤੇ ਅਹ, ਪਹੁੰਚਿਆ ਨਹੀਂ?
ਉੱਥੇ ਕੋਈ ਦੋ ਇਹਨਾਂ ਦੇ ਅਧਿਕਾਰੀ ਜਿਹੜੇ ਆ ਉਹ ਆਏ ਨੇ, ਪਰ ਉਹਨਾਂ ਨੇ ਵੇਖੋ ਪਹਿਲੀ ਤਾਂ ਗੱਲ ਆ ਵੀ ਆਂਦੇ ਸਾਡੀ ਇਹ ਡਿਊਟੀ ਖਤਮ ਹੋ ਗਈ ਆ। ਜੇ ਖਤਮ ਹੋ ਗਈ ਆ ਤੇ ਉਹਨਾਂ ਦਾ ਆਉਣਾ ਹੀ ਨਹੀਂ ਬਣਦਾ। ਜੇ ਉਹ ਆਏ ਆ ਤੇ ਉਹਨਾਂ ਨੂੰ ਘਰਾਂ ਵਾਲਿਆਂ ਨੇ ਲਾਗੇ ਇਹੋ ਕਿਹਾ ਵਾ ਵੀ ਇਹ ਤਾਰਾਂ ਨੂੰ ਕੱਟ ਕੇ ਸਾਈਡ ਦੇ ਉੱਤੇ ਕਰ ਦਿੱਤਾ ਜਾਵੇ ਤਾਂ ਜੋ ਰਾਤ ਨੂੰ ਕੋਈ ਇਦਾਂ ਦਾ ਹਾਦਸਾ ਨਾ ਵਾਪਰੇ।
ਪ੍ਰਸ਼ਾਸਨ ਦੇ ਕਿਸੇ ਉੱਚ ਅਧਿਕਾਰੀ ਦੇ ਨਾਲ ਨਹੀਂ ਗੱਲ ਕੀਤੀ ਗਈ ਉਹਨਾਂ ਵੱਲੋਂ?
ਜੀ ਬਿਲਕੁਲ, ਉਹ ਤੇ ਹੁਣ ਉਹ ਦੱਸਣਗੇ। ਔਰ ਪਹਿਲੀ ਤਾਂ ਗੱਲ ਇਹ ਆ ਵੀ ਜਦੋਂ ਕੋਈ ਕੰਪਲੇਂਟ ਕੱਢਣ ਜਾਂਦਾ ਅਧਿਕਾਰੀ, ਉਹ ਆਪਣੇ ਉੱਚ ਅਧਿਕਾਰੀਆਂ ਨੂੰ ਵੀ ਦੱਸਦਾ ਕਿ ਮੈਂ ਆਹ ਕੰਪਲੇਂਟ ਜਿਹੜੀ ਆ ਇਹ ਕੱਢ ਆਇਆ। ਜੇ ਉੱਥੇ ਉਹ ਗਏ ਆ ਤੇ ਉਹਦੇ ਹੁਣ ਉਹ ਦੱਸਣਗੇ ਵੀ ਉਹਨਾਂ ਨੇ ਆਪਣੇ ਅਧਿਕਾਰੀਆਂ ਨਾਲ ਗੱਲ ਕੀਤੀ ਆ ਜਾਂ ਨਹੀਂ ਕੀਤੀ। ਪਰ ਕੁੱਲ ਮਿਲਾ ਕੇ ਇਹ ਵੱਡੀ ਲਾਪਰਵਾਹੀ ਆ ਬਿਜਲੀ ਬੋਰਡ ਮਹਿਕਮੇ ਦੀ। ਉਹ ਮਹਿਕਮੇ ਦੀ ਲਾਪਰਵਾਹੀ ਕਰਕੇ ਇੱਕ ਇਨਸਾਨ ਜਿਹੜਾ ਵਾ ਉਹ ਆਪਣੀ ਜ਼ਿੰਦਗੀ ਗਵਾ ਬੈਠਾ। ਇਸ ਦਲੇਰ ਸਿੰਘ ਦਾ ਉਹ ਪਿਤਾ ਸੀਗਾ ਜਿਹਦੇ ਸਿਰ ਦੇ ਘਰ ਦਾ ਸਾਰਾ ਪਰਿਵਾਰ ਚੱਲ ਰਿਹਾ ਸੀ। ਔਰ ਮੈਂ ਦੱਸ ਦੇਣਾ ਚਾਹੁੰਦਾ ਵਾਂ ਵੀ ਬਹੁਤ ਜ਼ਿਆਦਾ ਦੁੱਖ ਆ ਇਹਦੇ ਮਾਤਾ ਜੀ ਨੂੰ ਵੀ, ਇਹਨੂੰ ਵੀ, ਕਿ ਸਾਡਾ ਕਮਾਉਣ ਵਾਲਾ ਜਿਹੜਾ ਘਰ ਦਾ ਮੈਂਬਰ ਆ ਉਹ ਇਸ ਦੁਨੀਆ ਦੇ ਉੱਤੇ ਜਿਹੜਾ ਉਹ ਨਹੀਂ ਰਿਹਾ।
ਜਦ ਇਹ ਇਨਸੀਡੈਂਟ ਹੋਇਆ ਵਾ ਤਾਂ ਉਸ ਵਕਤ ਕੋਈ ਪ੍ਰਸ਼ਾਸਨ ਅਧਿਕਾਰੀ ਪਹੁੰਚਿਆ ਸੀ?
ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਿਆ। ਸਵੇਰੇ ਸਾਡੇ ਹੀ ਆਗੂ ਨੇ ਬਲਵੀਰ ਸਿੰਘ ਗੁੰਨੋਵਾਲ, ਉਹ ਜਦੋਂ ਥਾਣੇ ਆਏ ਆ ਤੇ ਥਾਣੇ ਦੇ ਵਿੱਚ ਵੀ ਪ੍ਰਸ਼ਾਸਨ ਅਧਿਕਾਰੀ ਜਿਹੜੇ ਨੇ ਉਹ ਸਿਰਫ ਦੋ ਹੀ ਨਜ਼ਰ ਪਾਏ ਗਏ ਆ। ਔਰ ਉੱਥੇ ਵੀ ਲਗਭਗ ਅੱਧਾ ਘੰਟਾ ਬਾਅਦ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਆ। ਉਸ ਤੋਂ ਪਹਿਲਾਂ ਕਾਫੀ ਵੀਡੀਓ ਜਿਹੜੀਆਂ ਨੇ ਉਹ ਬਣਾ ਲਈਆਂ ਗਈਆਂ ਵਾ। ਜਦੋਂ ਸਵੇਰੇ ਅਸੀਂ ਪਹੁੰਚੇ ਆ ਉਦੋਂ ਬਿਜਲੀ ਬੋਰਡ ਦੇ ਅਧਿਕਾਰੀ ਆ ਕੇ ਉਹਨਾਂ ਤਾਰਾਂ ਨੂੰ ਇਕੱਠੀਆਂ ਕਰਕੇ ਤੇ ਨਾਲ ਲੱਗਦੇ ਘਰ ਦੇ ਵਿੱਚ ਜਿਹੜਾ ਵਾ ਉਹ ਰੱਖਣ ਡਏ ਸੀ।
ਕੀ ਮੰਗ ਆ?
ਮੰਗ ਵੇਖੋ ਜੀ ਇਹ ਆ ਕਿ ਪੋਸਟਮਾਰਟਮ ਦੀ ਰਿਪੋਰਟ ਜਿਹੜੀ ਆ ਉਸ ਤੋਂ ਬਾਅਦ ਤੈਅ ਕੀਤਾ ਜਾਊਗਾ। ਇਹ ਇੱਕ ਕਤਲ ਦਾ ਮਾਮਲਾ ਜਿਹੜਾ ਉਹ ਜਾਣਿਆ ਜਾਂਦਾ, ਕਿਉਂਕਿ ਜਿੱਥੇ ਲਾਪਰਵਾਹੀ ਕਰਕੇ ਕਿਸੇ ਦੀ ਜਾਨ ਗਈ ਹੋਵੇ ਉਹ ਇੱਕ ਕਤਲ ਦਾ ਮਾਮਲਾ ਜਿਹੜਾ ਵਾ ਉਹ ਮੰਨਿਆ ਜਾਂਦਾ ਵਾ। ਪਰਿਵਾਰ ਜਿਹੜਾ ਵਾ ਇਸ ਵੇਲੇ ਗਹਿਰੇ ਸਦਮੇ ਦੇ ਵਿੱਚ ਆ। ਸਾਡੇ ਸਤਿਕਾਰਯੋਗ ਭੈਣ ਜੀ ਜਿਨ੍ਹਾਂ ਦਾ ਜੀਵਨ ਸਾਥੀ ਆ ਜਿਹੜਾ ਦੁਨੀਆ ਤੇ ਨਹੀਂ ਰਿਹਾ, ਉਹ ਆਉਂਦੇ ਆ, ਉਹਨਾਂ ਦੇ ਨਾਲ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ। ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਇਹਨਾਂ ਦੋਸ਼ੀਆਂ ਦੇ ਉੱਤੇ ਹੋਣੀ ਚਾਹੀਦੀ ਆ। ਮਹਿਕਮੇ ਦੇ ਬਿਜਲੀ ਬੋਰਡ ਦੇ ਸੰਬੰਧਿਤ ਮਹਿਕਮੇ ਦੇ ਜਿੰਨੇ ਵੀ ਅਧਿਕਾਰੀ ਆ ਜਿਨ੍ਹਾਂ ਦੀ ਲਾਪਰਵਾਹੀ ਦੇ ਨਾਲ ਇਹ ਜਿਹੜੀ ਹੈ ਮੌਤ ਹੋਈ ਹੈ।